ਜਿਹੜੇ ਸਾਣੇ ਨੂੰ ਇਹ ਪਾਜੀ ਪ੍ਰੈਸ ਤੇ ਗਾ ਕਿਦਾਂ ਭੱਜ ਗਿਆ ਇਹ ਇਹ ਕੁਝ ਸਾਥ ਲੈ ਆਦੇ ਬੜਾ ਪਿਆ ਭਜਾ ਦਿਆ ਆਹੋ ਕੀ ਆਇਆ ਪਰ ਆਇਆ ਪਾਜੀ ਜੈ ਤੁਹਾਨੂੰ ਕਿਹੜੇ ਕੰਮ ਚੜਾ ਤੈਨੂੰ ਭਾਈ ਉਹਦਾ ਹੀ ਉਹ ਕਈ ਉਹਦਾ ਬੜਾ ਹੈ ਕਿਹੜੇ ਕੰਮ ਚਾ ਭਾਈ ਇਹ ਹੱਥਾਂ ਦੇ ਬਜਾਹ ਮੇਰੇ ਵਿਆਹ ਤੋਂ ਪਹਿਲਾਂ ਦੀ ਡੂਟ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈਰਜ ਆ ਹੋਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਪਰਿਵਾਰ ਇੱਕ ਗੱਲਾਂ ਇਹ ਵੀ ਸਵੇਰੇ ਉੱਠੇ ਪਾਣੀ ਪੀਤਾ ਰੋਟੀ ਬਣੀ ਚਾਹ ਬਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ ਹਨ ਨੂੰ ਕਹਿੰਦੇ ਬਾਅਦ ਵਿੱਚ ਆ ਜਿਓ ਆਈਆਂ ਚੱਲ ਗਏ ਬਾਅਦ ਵਿੱਚ ਬੀਬੀਾਂ ਦੇ ਮੇਰਾ ਘਰ ਨਾਲ ਲੈ ਕੇ ਅੱਜ ਹਿਲ ਆ ਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਹੀ ਵੀ ਚਲੋ ਗੁੜੀਆ ਦੇ ਬਾਹਰ ਹੀ ਆ ਆਪਣੀ ਜਗ੍ਹਾ ਬੱਚਾ ਹੀ ਆ ਇਹਦਾ ਹੀ ਸੋਚਦੇ ਹੀ ਵਿਚਾਲੇ ਵੀ ਬਾਹਰ ਚਲ ਜੇ ਵੀ ਰਹੀ ਵੀ ਚਲ ਜਣਾ ਹੀ ਧੁੰਦ ਲਈ ਆਪੇ ਵੇਖਾ ਕਰ ਦਪੇ ਕੋਹਟੇ ਦੇ ਬਿਨਾ ਕੁਝ ਦਿਖਦਾ ਹੀ ਨਹੀਂ ਜਦੋਂ ਮੈਂ ਲੈਣ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਆ ਹਾਂ ਛੱਡ ਨਾ ਲੰਦਾ ਹੀ ਕਿ ਠੰਡ ਬੜੀ ਮੈਂ ਕਹਾ ਪਪਾ ਨਹੀਂ ਜਾਣਾ ਇਦਾਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦੇਣੇ ਮੈਂ ਕਹਾ ਧੁੰਦ ਬੜੀ ਪੈਂਦੀ ਆ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਉਹਨਾਂ ਅੱਜ ਮੈਂ ਉੱਥੇ ਗਿਆ ਅੱਜ ਉੱਥੇ ਗਿਆ ਅਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰਾ ਗੱਲਾਂ ਕਰਦੇ ਉਹਨਾਂ ਸਾਡੇ ਰਾਹ ਚ ਹੀ ਜਾਣਦੇ ਆ ਕਰਦੇ ਉਹਨਾਂ ਅੱਜ ਆ ਕੰਮ ਹੈ ਉਹਨੂੰ ਅੱਜ ਇੱਥੇ ਜਾਣਾ ਹੈ ਸਾਰਾ ਇਹ ਗੱਲਾਂ ਕਰਦੇ ਉਹਨਾਂ ਇਹੀ ਹੋਈ ਉਹਨਾਂ ਨੂੰ ਮਤਲਬ ਵੀ ਮੈਂ ਫੌਰਨ ਦੱਲਿਆ ਤੇ ਉਹਨਾਂ ਦਾ ਇਹ ਪਲਾਨ ਵੀ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਝ ਹੋਇਆ ਵੀ ਅਸੀਂ ਵੀ ਨਾਲੇ ਸਾਰੇ ਜਲਦੀ ਹੈ ਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ ਹੈ। ਇਹੀ ਉਹਨਾਂ ਦਾ ਪਲਾਨ। ਮਤਲਬ ਮੈਂ ਰੋਟੀ ਦੇਣ ਜਾਣ ਲਿਆ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਲੀ ਤੇ ਮੈਂ ਉੱਥੇ ਮਤਲਬ ਚੌਂਕੀ ਦੇ ਲੱਗੇ ਪਹੁੰਚਿਆ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਦੇ ਹਸਪਤਾਲ ਦਾਖਲਿਆ। ਫਿਰ ਫਿਰ ਮੈਂ ਉੱਥੇ ਸਿੱਧਾ ਹਸਪਤਾਲ ਚੱਲ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੀ ਨਹੀਂ ਇਸ ਦੁਨੀਆ ਵਿੱਚ ਮੇਰਾ ਰਜਿੰਦਰ ਸਿੰਘ ਖਾਲਸਾ ਜੀ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜਿਆਦਾ ਪਬਲੀਕਲੀ ਨਹੀਂ ਸੀ ਉਹ ਕਹ ਲਓ ਵਿਚਰਦੇ ਹੈਗੇ ਬਹੁਤਾ ਅਹੀਂ ਵਿਚਰਦੇ ਆ ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਤ ਰੱਖਦੇ ਹੈਗੇ ਪਰਿਵਾਰ ਚ ਇੱਕ ਉਹਦੀ ਬੇਟੀ ਹੈ ਇੱਕ ਬੇਟਾ ਵਾ ਤੇ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੇ ਨਹੀਂ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਤੇ ਜਾਂ 1 ਕਿੱਲਾ ਜਾਂ 1.5 ਕਿੱਲਾ ਲਗਭਗ ਜਮੀਨ ਹੈ ਜੀ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸਹਜ ਦਾ ਜਾਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਇਹ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਾਇਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ ਆਮ ਜਿੱਦਾਂ ਹੀ ਆ ਗੁਰਸੇਖਿਆ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਰਾ ਸੀਗਾ ਬਹੁਤ ਵੱਡਾ ਦੁਖਦਾਈ ਭਾਣਾ ਜੀ ਜਿਹਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਆਪਾਂ ਜਿੱਥੇ ਖੜੇ ਆ ਪਰਿਵਾਰ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਅੱਜ ਇਉਂ ਲੱਗਦਾ ਆ ਕਿ ਕਿਪਰਖ ਨਿਰਾਸ਼ ਆ ਗਿਆ ਤੁਸੀਂ ਸਮਝਦੇ ਜੇ ਜਿਸ ਘਰ ਦਾ ਕਮਾਊ ਹੋਣ ਔਰ ਪਰਿਵਾਰ ਦਾ ਹੈੱਡ ਚਲੇ ਜਾਵੇ ਉਹਦੇ ਨਾਲ ਬੱਚਿਆਂ ਵਾਸਤੇ ਮਾਂ ਵਾਸਤੇ ਘਰ ਦੀ ਵਾਸਤੇ ਭਰਾਵਾਂ ਵਾਸਤੇ ਕੀ ਵਾਪਰਦਾ ਇਹ ਗੱਲ ਤੇ ਲਫਜ਼ਾਂ ਰਾਹੀਂ ਇਹਦਾ ਕੋਈ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜਾ ਵਕਤ ਵਾਪਰ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਜਿਸ ਤਰੀਕੇ ਦੇ ਨਾਲ ਸਤਾਪ ਪਰਮਜੀਤ ਸਿੰਘ ਨੇ ਬਹਾਦਰੀ ਤੇ ਸincerity ਨਾਲ ਆਪਣੀ ਨੌਕਰੀ ਦੀ ਆ ਉਹਦੇ ਉਤੇ ਇੰਜਾਮ ਦਿੱਤਾ ਇੱਕ ਮੁਸਤਬਾ ਜਿਹੜਾ ਭਜਨ ਦੀ ਕੋਸ਼ਿਸ਼ ਕਰ ਰਿਹਾ ਸੀ ਉਹਦੇ ਵਾਸਤੇ ਉਹਨੇ ਪੂਰੀ ਤਨ ਦੇਈ ਤੇ ਜੋਰ ਦੇ ਨਾਲ ਉਸ ਯੰਗ ਨੂੰ ਵੀ ਭਜਨ ਨਹੀਂ ਦਿੱਤਾ ਗਲੋ ਫੜ ਕੇ ਉਹਨੇ ਕਾਬੂ ਕੀਤਾ ਔਰ ਆਪਾਂ ਸਾਰਿਆਂ ਨੇ ਟੈਲੀਵਿਜ਼ਨ ਦੇ ਉੱਤੇ ਵੀਡੀਓ ਵੀ ਵੇਖੀ ਆ ਕਿ ਜਦੋਂ ਉਹਨੂੰ ਕਾਲਰੋ ਫੜ ਕੇ ਉਹਨੇ ਆਟੋ ਦੇ ਵਿੱਚ ਪਾਇਆ ਉਸ ਵੇਲੇ ਉਹਦੀ ਹਾਲਤ ਵਰਜੀਤ ਸਿੰਘ ਦੀ ਘਬਰਾਟ ਵਾਲੀ ਸੀ ਬਹੁਤ ਔਰ ਮੈਂ ਸਮਝਦਾ ਕਿ ਸਰਕਾਰ ਨੂੰ ਐਸੇ ਕ੍ਰਿਮੀਨਲਾਂ ਨੂੰ ਫੜਨ ਵਾਸਤੇ ਜਿੰਨੇ ਯਤਨ ਦੇ ਨਾਲ ਉਹਨੇ ਇਹ ਕੋਸ਼ਿਸ਼ ਕੀਤੀ ਆ ਔਰ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਆ ਉਸੇ ਹੀ ਪ੍ਰੈਸ਼ਰ ਦੇ ਨਾਲ ਉਹਨੂੰ ਹੱਟ ਅਟੈਕ ਆ ਗਿਆ ਔਰ ਮੈਂ ਸਮਝਦਾ ਸਰਕਾਰ ਨੂੰ ਬੜਾ ਵਿਚਾਰ ਕਰਨਾ ਚਾਹੀਦਾ ਇੱਕ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਐਸੇ ਕ੍ਰਿਮੀਨਲ ਲੋਕ ਨੇ ਭਾਵੇਂ ਉਹ ਮੁਸਤਬੇ ਨੇ ਪੇਸ਼ ਕਰਨੇ ਆ ਲੈ ਕੇ ਜਾਣੇ ਆ ਉਨਾ ਵਾਸਤੇ ਯੰਗ ਪੁਲਿਸਮੈਨ ਜਿਹੜੇ ਉਹ ਲਾਉਣੇ ਚਾਹੀਦੇ ਤਾਂ ਕਿ ਉਹ ਉਹਨਾਂ ਦਾ ਮੁਕਾਬਲਾ ਉਹਨਾਂ ਦੀ ਹਿਸ਼ਿਆਰੀ ਕਰਨ ਦੇ ਤੇ ਉਹਨਾਂ ਦਾ ਕੋਈ ਗਸਤਾਖੀ ਕਰਨ ਉਤੇ ਕਰ ਸਕਣ ਹੁਣ ਮੈਂ ਸਮਝਦਾ ਕਿ ਘਟੋਕਰ ਪਰਮਜੀਤ ਦੀ 50 ਸਾਲ ਦੀ ਏਜ ਤੇ ਹੋਣੀ ਆ ਹਾਂਜੀ ਹਾਂਜੀ 50 ਔਰ ਇੰਨੀ ਏਜ ਦੇ ਵਿੱਚ ਫੇਰ ਵੀ ਉਹਨੇ ਉਹ ਜਿਹੜਾ 25 26 ਸਾਲ ਦਾ ਮੁੰਡਾ ਸੀ ਭੱਜਣ ਦੀ ਕੋਸ਼ਿਸ਼ ਕਰਦਾ ਉਹਨੂੰ ਉਹਨੇ ਛੱਡਿਆ ਨਹੀਂ ਔਰ ਇੱਕ ਕ੍ਰਿਮੀਨਲ ਜਿਹੜਾ ਮਲਜ਼ਮ ਆ ਉਹਨੂੰ ਕਾਬੂ ਰੱਖਣ ਵਾਸਤੇ ਉਹਨੇ ਆਪਣੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਇਹਦੇ ਵਾਸਤੇ ਸਰਕਾਰ ਨੂੰ ਉਚੇਚਾ ਇਹਨਾਂ ਨੂੰ ਬੈਨੀਫਿਟ ਦੇਣਾ ਚਾਹੀਦਾ ਪਰਮਜੀਤ ਸਿੰਘ ਨੂੰ ਤੇ ਲਿਆਂਦਾ ਨਹੀਂ ਜਾ ਸਕਦਾ ਪਰ ਪਰਿਵਾਰ ਦੇ ਰੋਜ਼ਗਾਰ ਵਾਸਤੇ ਰੋਜ਼ਗਾਰ ਨਿਰਭਾਹ ਵਾਸਤੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਚਾਹੀਦਾ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਵੱਡੀ ਮਦਦ ਦੇਵੇ ਬੱਚੇ ਨੂੰ ਨੌਕਰੀ ਦੇਵੇ ਉਹਨਾਂ ਦੀ ਘਰਵਾਲੀ ਵਾਸਤੇ ਉਹਨਾਂ ਦਾ ਬੋਡਾ ਮਾਂ ਪਾਪਿਆ ਸਾਰਿਆਂ ਦਾ ਪ੍ਰਬੰਧ ਜਿਹੜਾ ਸਰਕਾਰ ਨੂੰ ਜਿਹੜੇ ਉਹਦੇ ਤੇ ਡਿਪੈਂਡੈਂਸੀ ਕਰਨਾ ਚਾਹੀਦਾ ਔਰ ਸਰਕਾਰ ਨੂੰ ਆਪਣੀ ਪਾਲਿਸੀ ਬਣਾਉਣੀ ਚਾਹੀਦੀ ਆ ਕਿ ਜਿਸ ਕੰਮ ਵਾਸਤੇ ਡਿਊਟੀ ਲਈ ਜਾ ਰਹੀ ਆ ਉਸ ਕੰਮ ਵਾਸਤੇ ਉਹ ਆਦਮੀ ਦੀ ਏਜ ਫੈਕਟਰ ਨੂੰ ਚੈੱਕ ਕੀਤਾ ਜਾਵੇ। ਇਹੀ ਤਰ੍ਹਾਂ ਉਥੇ ਅਰਮੀ ਉਹ ਜਿਹੜਾ ਅਰਮੀ ਅਗੜੀ ਵੀਹੜ ਬਣਾਏ ਨੇ ਤੁਹਾਡੇ ਸਾਹਮਣੇ ਛਾਂ ਪੈਣਾਂ ਦਾ ਭਰਾ ਉਹ ਖੰਨੇ ਲੱਗੇ ਉਹ ਵੀ ਸ਼ਹਾਦਤ ਦਾ ਜਾਂ ਪੀਗਰ ਜੌਰੀ। ਹਾਲਾਂਕਿ ਇੱਕ ਸਾਲ ਤੋਂ ਬਾਅਦ ਇੰਨੇ ਸੀਰੀਅਸ ਪਲੇਸ ਦੇ ਉੱਤੇ ਕਦੀ ਫੌਜ ਵਾਲਿਆਂ ਨੂੰ ਭੇਜਿਆ ਨਹੀਂ ਜਾਂਦਾ। ਔਰ ਉਹਨੂੰ ਉੱਥੇ 2-3 ਲੱਖਾਂ ਅਗਨੀ ਵੀਰਾਂ ਦੀਆਂ ਵੀ ਸਾਡੀਆਂ ਪੰਜਾਬ ਵਿੱਚ ਆ ਗਏ ਨੇ ਔਰ ਪੰਜਾਬ ਪੁਲਿਸ ਦੇ ਵੀ ਕੱਲ ਬੜਾ ਕਰੋਪ ਭਰਿਆ ਦਿਨ ਸੀ ਉੱਥੇ ਉਥੋਂ ਪੀਪੀ ਗਰਾਊਂਡ ਤੋਂ ਵੱਸਦਾ ਵੀ ਐਕਸੀਡੈਂਟ ਹੋਇਆ ਮਤਲਬ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਬਾਰੇ ਸਰਕਾਰ ਨੂੰ ਕੋਈ ਪਲਾਨ ਸੁਦਾ ਡਿਸਪਲਿਨ ਤਰੀਕੇ ਦੇ ਨਾਲ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਔਰ ਜਿਹੜੇ ਇਹ ਸਾਡੇ ਜਵਾਨ ਨੇ ਪੁਲਿਸ ਦੇ ਵਿੱਚ 50 ਸਾਲ ਦੇ ਹੋ ਗਏ ਆ ਇਹਨਾਂ ਨੂੰ ਰਿਲੈਕਸ ਡਿਊਟੀ ਦੇ ਉੱਤੇ ਲਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਭਾਰੀ ਟੈਨਸ਼ਨ ਦਾ ਸਾਹਮਣਾ ਨਾ ਕਰਨਾ ਪਵੇ ਔਰ ਉਹ ਭਾਰੀ ਟੈਨਸ਼ਨ ਦੀ ਵਜ੍ਹਾ ਕਰਕੇ ਜਿਤਨਾ ਅੱਜ ਸਾਡੇ ਇਸ ਜੀ ਦੀ ਡੈਥ ਹੋਈ ਆ ਇਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਵੇ ਸੋ ਮੈਂ ਇਹੋ ਹੀ ਆਪਣੀ ਵੱਲੋਂ ਸਰਕਾਰ ਨੂੰ ਸਲਾਹ ਦਿੰਦਾ ਹੋਇਆ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਆਇਆ ਸਾਡਾ ਆਪਣਾ ਪਰਿਵਾਰ ਆ ਔਰ ਸਾਨੂੰ ਬੜਾ ਭਾਰੀ ਦੁੱਖ ਹੈ ਜਿਹਨੂੰ ਅਸੀਂ ਛਲਫਜਾਰਾ ਇਹ ਬਿਆਨ ਨਹੀਂ ਕਰ ਸਕਦੇ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੋਹਾਨੀਅਤੇ ਗਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100 ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਰ પતિ ਪਤਨੀ ਚ ਝਗੜਾ ਸੌਤਨ ਦਸ਼ਮਨ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂਣੇ ਅਤੇ ਕੀਤੇ ਕਰਾਇਦਾ ਖਾਤਮਾ ਗੁਪਤਵਸ਼ੀਕਰਨ ਕਰਵਾਓ ਮਨ ਚਾਹ ਪ੍ਰੇਮੀ ਪ੍ਰੇਮਿਕਾ ਆਪਣੇ ਵਾਸਵਿਸ਼ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾ ਲੋਟੋ ਬੈਕ ਪਿਆਰ ਜੋ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕ